ਕਈ ਕਈ ਵਾਰ ਤਾਂ ਏਦਾਂ ਵੀ ਹੁੰਦਾ ਹੈ ਕਿ ਮਨੁੱਖ ਰੱਬ ਨੂੰ ਵਰਤਣ ਲੱਗ ਜਾਂਦਾ। ਹੁਣ ਸਵਾਲ ਇਹ ਉੱਠਦਾ ਹੈ ਕਿ ਭਾਈ ਬੰਦਾ ਰੱਬ ਨੂੰ ਕਿਵੇਂ ਵਰਤ ਸਕਦਾ? ਇਹ ਹੁੰਦਾ ਕੁਛ ਇਸ ਤਰ੍ਹਾਂ ਹੈ ਕਿ ਕੁਝ ਲੋਕ ਦੂਸਰੇ ਬੰਦੇ ਨੂੰ ਕਹਿੰਦੇ ਨੇ ਕਿ ਭਾਈ ਮੈਨੂੰ ਤਾਂ ਤੇਰੇ ਤੇ ਭਰੋਸਾ ਨਹੀਂ ਰਿਹਾ ਹੈਗਾ। ਉਹ ਆਪਣੇ ਦਿਲ ਦੀ ਤਸੱਲੀ ਵਾਸਤੇ ਦੂਜੇ ਨੂੰ ਕਹਿੰਦੇ ਨੇ ਕਿ ਤੂੰ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਜਾਂ ਰੱਬ ਦੇ ਸਾਮ੍ਹਣੇ ਖੜ੍ਹ ਕੇ ਜਾਂ ਜਿਵੇਂ ਵੀ ਆ ਜਾਂ ਰੱਬ ਦੀ ਸਹੁੰ ਖਾ ਕੇ ਇਹ ਗੱਲ ਕਹਿ। ਕਈ ਵਾਰ ਤਾਂ ਬੰਦਾ ਇਸ ਹੱਦ ਤੱਕ ਪਹੁੰਚ ਜਾਂਦਾ ਹੈ ਕਿ ਉਹ ਕਹਿੰਦਾ ਹੈ ਤੂੰ ਪੋਥੀ ਸਾਹਿਬ ਤੇ ਹੱਥ ਰੱਖ ਕੇ ਇਕਰਾਰ ਕਰ ਜਾਂ ਰੱਬ ਦੇ ਸਾਮ੍ਹਣੇ ਖੜ੍ਹ ਕੇ ਇਹ ਗੱਲ ਕਹਿ। ਹੁਣ ਇਹਨਾਂ ਬੰਦਿਆਂ ਨੂੰ ਪੁੱਛਿਆ ਜਾਵੇ ਕਿ ਭਾਈ ਤੁਸੀਂ ਕੌਣ ਹੁੰਦੇ ਹੋ ਇਹ ਗੱਲ ਕਹਿਣ ਵਾਲੇ? ਕੀ ਤੁਸੀਂ ਐਡੇ ਵੱਡੇ ਹੋ ਗਏ ਕਿ ਤੁਸੀਂ ਪੋਥੀ ਸਾਹਿਬ ਤੇ ਹੱਥ ਰੱਖ ਕੇ ਕੋਈ ਗੱਲ ਕਹਿ ਸਕਦੇ ਹੋ ਜਾਂ ਕਹਾ ਸਕਦੇ ਹੋ? ਇਹ ਨਿਰਾ ਗਲਤ ਕੰਮ ਹੈ, ਇੱਦਾਂ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਇਕਰਾਰ ਲੈਣ ਵਾਲੇ ਨੂੰ ਅਤੇ ਦਵਾਉਣ ਵਾਲੇ ਨੂੰ, ਦੋਵਾਂ ਨੂੰ ਉਨਾ ਹੀ ਪਾਪ ਚੜ੍ਹਦਾ ਹੈ। ਇਸ ਕਰਕੇ ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇੱਦਾਂ ਦੀ ਭੁੱਲ ਜ਼ਿੰਦਗੀ ਵਿੱਚ ਕਦੇ ਨਾ ਕੀਤੀ ਜਾਵੇ, ਭੁੱਲ ਕੇ ਵੀ ਨਾ ਕੀਤੀ ਜਾਵੇ। ਜੇਕਰ ਕਿਸੇ ਮਨੁੱਖ ਤੋਂ ਇੱਦਾਂ ਦੀ ਗਲਤੀ ਹੋ ਗਈ ਹੈ ਕਿ ਉਸ ਨੇ ਕਿਸੇ ਤੋਂ ਇਸ ਪ੍ਰਕਾਰ ਕਿਸੇ ਤੋਂ ਕੋਈ ਵੀ ਇਕਰਾਰ ਲੈ ਲਿਆ ਹੋਵੇ, ਤਾਂ ਉਸ ਨੂੰ ਕੀ ਕਰਨਾ ਚਾਹੀਦਾ ਹੈ? ਉਸ ਦਾ ਫਰਜ਼ ਬਣਦਾ ਹੈ ਕਿ ਉਹ ਤੁਰੰਤ ਜਿਸ ਬੰਦੇ ਤੋਂ ਉਸਨੇ ਇਕਰਾਰ ਦਵਾਇਆ ਹੈ, ਉਸ ਨੂੰ ਨਾਲ ਲੈ ਕੇ ਗੁਰੂ ਮਹਾਰਾਜ ਅੱਗੇ ਅਰਦਾਸ ਕਰੇ ਅਤੇ ਆਪਣਾ ਇਕਰਾਰ ਤੋੜ ਦੇਵੇ ਅਤੇ ਮੁੜ ਕੇ ਜ਼ਿੰਦਗੀ ਵਿੱਚ ਕਦੇ ਇੱਦਾਂ ਦੀ ਗਲਤੀ ਨਾ ਕੀਤੀ ਜਾਵੇ। ਕਦੇ ਵੀ ਗੁਰੂ ਮਹਾਰਾਜ ਦੇ ਸਾਮ੍ਹਣੇ ਖੜ੍ਹ ਕੇ, ਪੋਥੀ ਸਾਹਿਬ ਦੇ ਸਾਮ੍ਹਣੇ ਖੜ੍ਹ ਕੇ ਕਿਸੇ ਵੀ ਬੰਦੇ ਤੋਂ ਕੋਈ ਇਕਰਾਰ ਨਹੀਂ ਲੈਣਾ ਚਾਹੀਦਾ।